ਬਾਬਲ ਵਿਦਾ ਕਰੇਂਦਿਆ ਮੈਨੂੰ ਰੱਖ ਲਓ ਅੱਜ ਦੀ ਰਾਤ ਜੀ, ਮੈਨੂੰ ਰੱਖ ਲਓ ਅੱਜ ਦੀ ਰਾਤ ਜੀ। ਕੀ ਕਹਿਣ ਰੱਖ ਲਾਂ ਬੇਟੀਏ ਤੇਰੀ ਜੰਝ ਖੜੀ ਤਿਆਰ ਨੀ, ਤੇਰੀ ਜੰਝ ਖੜੀ ਤਿਆਰ ਨੀ। ਮੇਰੀ ਜੰਝ ਨੂੰ ਦੇ ਦਿਓ ਛੁੱਟੀਆਂ, ਚੀਰੇ ਵਾਲੇ ਨੂੰ ਰੱਖ ਲਓ ਰਾਤ ਜੀ, ਚੀਰੇ ਵਾਲੇ ਨੂੰ ਰੱਖ ਲਓ ਰਾਤ ਜੀ। ਤੇਰੀ ਜੰਝ ਨਹੀਂ ਲਹਿੰਦੀ ਛੁੱਟੀਆਂ, ਚੀਰੇ ਵਾਲਾ ਨਾ ਰਹਿੰਦਾ ਰਾਤ ਜੀ, ਚੀਰੇ ਵਾਲਾ ਨਾ ਰਹਿੰਦਾ ਰਾਤ ਜੀ। ਚਾਚਾ ਵਿਦਾ ਕਰੇਂਦਿਆ ਮੈਨੂੰ ਰੱਖ ਲਓ ਅੱਜ ਦੀ ਰਾਤ ਜੀ, ਮੈਨੂੰ ਰੱਖ ਲਓ ਅੱਜ ਦੀ ਰਾਤ ਜੀ। ਕੀ ਕਹਿਣ ਰੱਖ ਲਾਂ ਬੇਟੀਏ ਤੇਰੀ ਜੰਝ ਖੜੀ ਤਿਆਰ ਨੀ, ਤੇਰੀ ਜੰਝ ਖੜੀ ਤਿਆਰ ਨੀ। ਮੇਰੀ ਜੰਝ ਨੂੰ ਦੇ ਦਿਓ ਛੁੱਟੀਆਂ, ਚੀਰੇ ਵਾਲੇ ਨੂੰ ਰੱਖ ਲਓ ਰਾਤ ਜੀ, ਚੀਰੇ ਵਾਲੇ ਨੂੰ ਰੱਖ ਲਓ ਰਾਤ ਜੀ। ਤੇਰੀ ਜੰਝ ਨਹੀਂ ਲਹਿੰਦੀ ਛੁੱਟੀਆਂ, ਚੀਰੇ ਵਾਲਾ ਨਾ ਰਹਿੰਦਾ ਰਾਤ ਜੀ, ਚੀਰੇ ਵਾਲਾ ਨਾ ਰਹਿੰਦਾ ਰਾਤ ਜੀ। ਮਾਹ ਮਾਹ ਵਿਦਾ ਕਰੇਂਦਿਆ ਮੈਨੂੰ ਰੱਖ ਲਓ ਅੱਜ ਦੀ ਰਾਤ ਜੀ, ਮੈਨੂੰ ਰੱਖ ਲਓ ਅੱਜ ਦੀ ਰਾਤ ਜੀ। ਕੀ ਕਹਿਣ ਰੱਖ ਲਾਂ ਬੇਟੀਏ ਤੇਰੀ ਜੰਝ ਖੜੀ ਤਿਆਰ ਨੀ, ਤੇਰੀ ਜੰਝ ਖੜੀ ਤਿਆਰ ਨੀ। ਮੇਰੀ ਜੰਝ ਨੂੰ ਦੇ ਦਿਓ ਛੁੱਟੀਆਂ, ਚੀਰੇ ਵਾਲੇ ਨੂੰ ਰੱਖ ਲਓ ਰਾਤ ਜੀ, ਚੀਰੇ ਵਾਲੇ ਨੂੰ ਰੱਖ ਲਓ ਰਾਤ ਜੀ। ਤੇਰੀ ਜੰਝ ਨਹੀਂ ਲਹਿੰਦੀ ਛੁੱਟੀਆਂ, ਚੀਰੇ ਵਾਲਾ ਨਾ ਰਹਿੰਦਾ ਰਾਤ ਜੀ, ਚੀਰੇ ਵਾਲਾ ਨਾ ਰਹਿੰਦਾ ਰਾਤ ਜੀ।